ਇਸ ਵੇਲੇ ਬਹੁਤ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਕਿ Dinanagar ਦਾ ਜੋ ਸ਼ਹੀਦ ਮਨਿੰਦਰ ਸਿੰਘ ਪੁਲਵਾਮਾ ਸੈਕਟਰ ਵਿੱਚ ਜਿਹੜਾ ਉਹ ਸ਼ਹੀਦ ਹੋ ਗਿਆ ਸੀ, ਅੱਜ ਉਸ ਦਾ ਜਿਹੜੀ ਮ੍ਰਿਤਕ ਦੇਹ ਹੈ ਉਹ Dinanagar ਦੇ ਵਿੱਚ ਪਹੁੰਚ ਗਈ ਹੈ। ਕੁਝ ਹੀ ਦੇਰ ਬਾਅਦ ਜਿਹੜੀ ਹੈ ਉਹਨੂੰ ਪਰਿਵਾਰਕ ਮੈਂਬਰਾਂ ਦੇ ਨਾਲ ਜਿਹੜੀ ਹੈ ਪਰਿਵਾਰਕ ਮੈਂਬਰਾਂ ਦੇ ਜਿਹੜੇ ਹਵਾਲੇ ਕੀਤੀ ਜਾਏਗਾ। ਕਾਫੀ ਰਾਜਨੀਤਿਕ ਲੋਕ ਔਰ ਸਮਾਜਿਕ ਸੰਸਥਾਵਾਂ ਜਿਹੜੀਆਂ ਨਾ ਅੱਜ ਸ਼ਹੀਦ ਮਨਿੰਦਰ ਸਿੰਘ ਨੂੰ ਜਿਹੜੀਆਂ ਸ਼ਰਧਾਂਜਲੀ ਦੇਣ ਵਾਸਤੇ ਪਹੁੰਚਣਗੀਆਂ। ਤੁਹਾਨੂੰ ਦੱਸ ਦਈਏ ਕਿ ਮਨਿੰਦਰ ਜਿਹੜਾ ਉਹ ਤਿੰਨ ਭੈਣਾਂ ਸਨ ਤੇ ਦੋ ਭਰਾ ਸੀ। ਜਿਹੜਾ ਦੂਸਰਾ ਛੋਟਾ ਭਰਾ ਆ ਉਹ ਵੀ ਜਿਹੜਾ CRPF 'ਚ ਤੈਨਾਤ ਆ। 2 ਦਿਨ ਪਹਿਲਾਂ ਜਿਹੜਾ ਮਨਿੰਦਰ ਆਪਣੇ ਘਰੋਂ ਛੁੱਟੀ ਕੱਟ ਕੇ ਗਿਆ ਸੀ ਅਤੇ ਆਪਣੇ ਪਿਤਾ ਨੂੰ ਇਹ ਕਹਿ ਕੇ ਗਿਆ ਸੀ ਕਿ ਮੈਂ ਬਹੁਤ ਜਲਦੀ ਵਾਪਸ ਆਵਾਂਗਾ ਤੇ ਆਪਣੇ ਘਰ ਦੀ ਜਿਹੜੀ ਤਿਆਰੀ ਵਧੀਆ ਤਰੀਕੇ ਨਾਲ ਕਰਾਵਾਂਗਾ। ਤੁਹਾਨੂੰ ਦੱਸ ਦਈਏ ਮਨਿੰਦਰ ਜਿਹੜਾ ਬਿਲਕੁਲ ਅਜੇ ਕੁਆਰਾ ਸੀ ਔਰ ਉਸਦੀਆਂ ਘਰ ਵਿੱਚ ਜਿਹੜੀ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ, ਲੇਕਿਨ ਬੜੇ ਦੁਖੀ ਹਿਰਦੇ ਨਾਲ ਕਹਿਣਾ ਪੈ ਰਿਹਾ ਕਿ ਅੱਜ ਉਸਦੇ ਘਰ ਜਿਹੜੇ ਜਿੱਥੇ ਵਿਆਹ ਦੇ ਗੀਤ ਗਾਏ ਜਾਣ ਸਨ, ਅੱਜ ਉੱਥੇ ਬੀਬੀਆਂ ਵੱਲੋਂ ਬੈਨ ਪਾਏ ਜਾ ਰਹੇ ਨੇ। ਬਹੁਤ ਹੀ ਦਰਦਨਾਕ ਸੀਨ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਮਨਿੰਦਰ ਦੀ ਪਾਰਥਿਵ ਦੇਹ ਹੈ ਉਹ ਦੀਨਾ ਥਾਣੇ ਦੇ ਵਿੱਚ ਪਹੁੰਚੀ ਹੈ। ਅੱਜ ਉਸ ਨੂੰ ਕੁਝ ਹੀ ਸਮੇਂ ਬਾਅਦ ਜਿਹੜਾ ਪਰਿਵਾਰ ਦੇ ਹਵਾਲੇ ਜਿਹੜਾ ਉਹ ਕੀਤਾ ਜਾ ਰਿਹਾ। ਮਨਿੰਦਰ ਦਾ ਪਿਤਾ ਜਿਹੜਾ ਉਹ ਪੰਜਾਬ ਰੋਡ ਵਿੱਚ ਜਿਹੜਾ ਰਿਟਾਇਰ ਹੋਇਆ ਬਜ਼ੁਰਗ ਹੈ। ਮਨਿੰਦਰ ਦੀ ਪਹਿਲੀ ਮਾਂ ਜਿਹੜੀ ਹੈ ਉਹਦੀ ਮੌਤ ਹੋ ਚੁੱਕੀ ਹੈ। ਦੋ ਭਰਾ ਸਨ, ਇੱਕ ਛੋਟਾ ਸੀ, ਤਿੰਨ ਭੈਣਾਂ ਨੇ। ਤਿੰਨ ਭੈਣਾਂ ਬਹੁਤ ਜ਼ਿਆਦਾ ਬਰਲਾਪ ਕਰ ਰਹੀਆਂ। ਅੱਜ ਉਸ ਪਿੰਡ 'ਚ ਪੂਰੇ ਸ਼ਹਿਰ ਦੇ ਵਿੱਚ ਸਨਾਟਾ ਛਾਇਆ ਹੋਇਆ। ਲੋਕ ਜਿਹੜੇ ਆ ਬਹੁਤ ਹੀ ਉਸ ਨੂੰ ਮਨਿੰਦਰ ਨੂੰ ਜਿਹੜਾ ਉਹ ਮਿਸ ਕਰ ਰਹੇ ਨੇ ਔਰ ਉਹਨਾਂ ਦਾ Pakistan ਪ੍ਰਤੀ ਬਹੁਤ ਹੀ ਜ਼ਿਆਦਾ ਉਹਨਾਂ 'ਚ ਗੁੱਸਾ ਪਾਇਆ ਜਾ ਰਿਹਾ। ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਅਪੀਲ ਕੀਤੀ ਹੈ ਕਿ ਇੱਕ ਵਾਰ ਸਾਨੂੰ ਜਿਹੜਾ ਉਹਦਾ ਮੌਕਾ ਦਿੱਤਾ ਜਾਵੇ ਤਾਂ ਜੋ ਅਸੀਂ Pakistan ਨੂੰ ਮੂੰਹ ਤੋੜ ਜਵਾਬ ਦੇ ਸਕੀਏ। ਕੈਮਰਾ ਦੇ ਨਾਲ ਡਾਕਟਰ ਰਮੇਸ਼ ਸਿੰਘ, ਡੇਲੀ ਪੋਸਟ, Dinanagar.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।